ਜੂਠੇ ਭਾਂਡੇ ਮਾਂਜ ਰਹੇ ਸਨ ਤੇ ਇੱਕ ਸਰਬਲੋਹ ਦੇ ਬਾਟੇ ਨੂੰ ਵਾਰ-ਵਾਰ ਮਾਂਜੀ ਜਾ ਰਹੇ ਸੀ। ਉਹਨੂੰ ਨਹੀਂ ਸੀ ਪਤਾ ਵੀ ਮੇਰੇ ਪਿੱਛੇ ਕਲਗੀਆਂ ਵਾਲੇ ਪਾਤਸ਼ਾਹ ਖਲੋਤੇ। ਆਹੋ। ਜਦੋਂ ਉਹਨੇ ਪੰਜ ਸੱਤ ਵਾਰ ਬਾਟੇ ਨੂੰ ਮਾਂਜਿਆ ਨਾ, ਤੇ ਮਹਾਰਾਜ ਕਹਿਣ ਲੱਗੇ, "ਓ ਦੀਪ ਸਿੰਘਾ, ਬਾਟਾ ਮਾਂਜਦਾ ਬਾਟਾ?" ਆਂਹਦਾ, "ਨਹੀਂ ਜੀ, ਬਾਟਾ ਤੇ ਪਹਿਲੀ ਵਾਰ ਹੀ ਮਾਂਜਿਆ ਗਿਆ ਸੀ।" ਆਹੋ। "ਹੁਣ ਫਿਰ ਤੂੰ ਕੀ ਮਾਂਜਦਾ?" ਆਂਹਦਾ, "ਸਤਿਗੁਰੂ ਜੀ, ਹੁਣ ਤੇ ਮੈਂ ਆਪਣਾ ਮਨ ਮਾਂਜਦਾ, ਮਨ।" "ਓ ਦੀਪ ਸਿੰਘਾ, ਤੈਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਤੇਰਾ ਮਨ ਮਾਂਜਿਆ ਗਿਆ?" ਆਂਹਦਾ, "ਮਹਾਰਾਜ, ਜਦੋਂ ਮੈਂ ਇਸ ਬਾਟੇ ਨੂੰ ਵਾਰ-ਵਾਰ ਲਿਸ਼ਕਾ ਕੇ ਵੇਹਨਾ ਨਾ, ਤੇ ਇਹਦੇ ਵਿੱਚ ਤਸਵੀਰ ਮੈਨੂੰ ਆਪਣੀ ਨਜ਼ਰ ਆਉਂਦੀ ਆ, ਤੇ ਮੈਂ ਨਾ ਤੇਰੇ ਅੰਦਰ ਜੇ ਹਉਮੈ ਹੈਗੀ ਆ। ਮਹਾਰਾਜ, ਜਿੱਦਣ ਇਸ ਬਾਟੇ ਵਿੱਚੋਂ ਤੁਹਾਡੀ ਤਸਵੀਰ ਨਜ਼ਰ ਆਊਗੀ, ਮੈਂ ਸਮਝ ਲੂੰਗਾ ਮੇਰੀ ਸੇਵਾ ਮੁਕੰਮਲ ਹੋ ਗਈ ਆ।" ਸਤਿਗੁਰੂ ਨੇ ਚੁੱਕ ਕੇ ਛਾਤੀ ਨਾਲ ਲਾਇਆ, ਆਖਿਆ, "ਧੰਨ ਸਿੱਖੀ।"
ਵਾਹ ਵਾਹ।
"ਮੰਗ ਓ ਪੁੱਤਰ ਦੀਪ ਸਿੰਘਾ, ਜੋ ਤੂੰ ਮੰਗੇਗਾ ਮੈਂ